ਸੋ ਟਰੱਕਾਂ ਵਾਲੇ ਵੀਰਾਂ ਨੂੰ ਹਮੇਸ਼ਾ ਹੀ ਮਾੜਾ ਚੰਗਾ ਕਿਹਾ ਜਾਂਦਾ ਵੀ ਇਹ ਨਸ਼ੇ ਕਰਦੇ ਨੇ। ਕਈ ਵਾਰੀ ਤਾਂ ਪਤਾ ਨਹੀਂ ਕਿਉਂ ਐਂ ਜੇ ਲੱਗਣ ਲੱਗ ਜਾਂਦਾ ਜਿਵੇਂ ਸਾਰੇ ਹੀ ਪੰਜਾਬ 'ਚ ਨਸ਼ਾ ਕਰੀ ਜਾਂਦੇ ਨੇ। ਜਦੋਂ ਮੀਡੀਆ ਤੋਂ ਦੇਖਦੇ ਆ, ਜਦੋਂ ਮਿਲਦੇ ਆ ਤਾਂ ਉਦੋਂ ਐਂ ਲੱਗਦਾ ਵੀ ਨਹੀਂ ਯਾਰ ਐਡੀ ਵੀ ਗੱਲ ਨਹੀਂ, ਕੱਲਾ ਪੰਜਾਬ ਤੇ ਹੀ ਗੇੜਾ ਚਾੜੀ ਜਾਂਦੇ ਨੇ ਸਾਰੇ ਵੀ ਇਹੀ ਨਸ਼ਾ ਕਰਦਾ ਜਿਵੇਂ ਸਾਰਾ ਹੀ। ਚਲੋ ਕੋਈ ਇੱਕ ਅੱਧਾ ਪਰਸੈਂਟ ਕਰਦੇ ਨੇ, ਉਹਨਾਂ ਨੂੰ ਆਪ ਹੀ ਰੋਕਿਆ ਰਾਕਿਆ ਕਰੋ। ਇਹ ਵੀ ਨਹੀਂ ਵੀ ਹੁਣ ਆਪਾਂ ਚੌਵੀ ਘੰਟੇ ਤਵਾ ਹੀ ਇੱਕ ਗੱਲ ਤੇ ਲਾਈ ਚੱਲੀਏ ਵੀ ਪੰਜਾਬ 'ਚ ਤਾਂ ਸਾਰੇ ਮੁੰਡੇ ਨਸ਼ੇੜੀ ਹੋ ਗਏ, ਐ ਤਾਂ ਰਿਸ਼ਤੇ ਵੀ ਹੁਣ ਹਟ ਜਾਣੇ ਹੌਲੀ ਹੌਲੀ ਕਰਕੇ। ਜੇ ਕਿਸੇ ਨੇ ਬਾਹਰ ਅੰਦਰ, ਕਿਸੇ ਨੇ ਕੈਨੇਡਾ, ਕਿਸੇ ਨੇ ਅਮਰੀਕਾ, ਸਾਰੇ ਪਿੰਡ 'ਚੋਂ ਪੁੱਛ ਪੜਤਾਲ ਕਰੀ ਜਾਂਦੇ ਨੇ ਮੁੰਡਿਆਂ ਬਾਰੇ। ਤੇ ਮੁੰਡਿਆਂ ਨੂੰ ਵੀ ਕਹਿੰਦੇ ਆ, ਜਿੰਨਾ ਵੀ ਯੂਥ ਹੈ ਤੁਹਾਡੇ ਮੂਹਰੇ ਵੀ ਸਾਰਿਆਂ ਦੇ ਮੂਹਰੇ ਰਿਕੁਐਸਟ ਹੀ ਹੈ, ਕਿਉਂਕਿ ਬੇਇੱਜ਼ਤੀ ਆਪਣੀ ਬਹੁਤ ਹੋਈ ਜਾਂਦੀ ਹੈ, ਆਪਾਂ ਵੀ ਬਚ ਬਚ ਕੇ ਚੱਲਿਆ ਕਰੀਏ। ਸੋ ਜਿੰਨੇ ਵੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਆਪਣੇ ਮੁੰਡੇ ਰਹਿੰਦੇ ਨੇ, ਨੱਬੇ ਪਰਸੈਂਟ ਟਰੱਕ ਹੀ ਚਲਾਉਂਦੇ ਨੇ, ਕਿਉਂਕਿ ਪੜ੍ਹਾਈ ਲਿਖਾਈ ਬੰਨੀਓ ਥੋੜ੍ਹਾ ਜਿਹਾ ਹੱਥ ਤੰਗ ਹੀ ਹੈ ਉੱਧਰ, ਥੋੜ੍ਹਾ ਜਿਹਾ ਡਰਾਈਵਿੰਗ ਵਾਲਾ ਇੱਥੋਂ ਹੀ ਪਹਿਲੇ ਟਰਾਲੀਆਂ ਟਰੈਕਟਰ ਚਲਾਉਂਦੇ ਗਏ ਨੇ ਤੇ ਕੰਮ ਚੱਲੀ ਜਾਂਦਾ। ਬੜੇ ਗੀਤਾਂ ਵਾਲਿਆਂ ਨੇ ਵੀ ਖਾ ਖਾਸਾ ਨਿੰਦਿਆ ਟਰੱਕਾਂ ਵਾਲਿਆਂ ਨੂੰ। ਹੁਣ ਜਦੋਂ ਪੰਦਰਾਂ ਪੰਦਰਾਂ ਵੀਹ ਵੀਹ ਘੰਟੇ ਟਰੱਕ ਚਲਾਉਣਾ, ਅੱਖਾਂ ਦੱਸੋ ਤੁਸੀਂ ਕਿੱਦਾਂ ਦੀਆਂ ਹੋਣਗੀਆਂ? ਚਿੱਟੀਆਂ ਤਾਂ ਨਹੀਂ ਰਹਿੰਦੀਆਂ, ਫਿਰ ਤਾਂ ਲਾਲ ਹੀ ਹੋਣਗੀਆਂ। ਮੇਰੇ ਵਰਗੇ ਘਰੇ ਸੁੱਤੇ ਪਈ ਕਹੀ ਜਾਂਦੇ ਆ, ਇਹਨਾਂ ਦੀਆਂ ਅੱਖਾਂ ਬੜੇ ਰਹਿੰਦੀਆਂ ਲਾਲ ਬਈ ਇਹ ਕੁਝ ਖਾਂਦੇ ਆ। ਸੋ ਇੱਕ ਟਰੱਕਾਂ ਵਾਲੇ ਵੀਰਾਂ ਲਈ ਗਾਣਾ ਕੀਤਾ ਸੀ, ਥੋੜੀ ਨਜ਼ਰ ਤੀਜਾ ਗਾਣਾ। ਤਿੰਨ ਮੋਟਰਾਂ ਤੇ ਪੱਚੀ ਕਿੱਲੇ ਆਉਣ ਰੋਡ ਨੀ, ਘਰੇ ਸ਼ੌਂਕ ਨਾਲ ਰੱਖਿਆ ਏ ਨੀਲਾ ਫੋੜ ਨੀ, ਪਿੰਡ ਸ਼ੌਂਕ ਨਾਲ ਰੱਖਿਆ ਏ ਨੀਲਾ ਫੋੜ ਨੀ, ਖੁੱਲੇ ਡਾਲਰ ਕਮਾਉਂਦਾ ਮੁੰਡਾ ਬਾਹਰ ਨੀ, ਪੂਰੀ ਕਰ ਦੂ ਜਿਹੜੀ ਵੀ ਫਰਮਾਇਸ਼ ਕਰੇਂਗੀ।
ਪੱਕੀ ਗੱਲ ਹੈ।
ਓ ਮੁੰਡਾ ਕਰਦਾ ਡਰਾਈਵਰੀ ਆ ਸਾਲੀਏ, ਫੁੱਲਾਂ ਵਾਂਗੂ ਰੱਖੂ ਨੀ ਤੂੰ ਐਸ਼ ਕਰੇਂਗੀ। ਓ ਮੁੰਡਾ ਕਰਦਾ ਡਰਾਈਵਰੀ ਆ ਸਾਲੀਏ, ਫੁੱਲਾਂ ਵਾਂਗੂ ਰੱਖੂ ਨੀ ਤੂੰ। ਕਰਦਾ ਡਰਾਈਵਰੀ ਆ ਸਾਲੀਏ, ਫੁੱਲਾਂ ਵਾਂਗੂ ਰੱਖੂ ਨੀ ਤੂੰ। ਮੁੰਡਾ ਕਰਦਾ ਡਰਾਈਵਰੀ ਆ ਸਾਲੀਏ, ਫੁੱਲਾਂ ਵਾਂਗੂ ਰੱਖੂ ਨੀ ਤੂੰ ਐਸ਼ ਕਰੇਂਗੀ।
ਹੁਣ ਮੇਰੀਆਂ ਵੀ ਡਿਮਾਂਡਾਂ ਸੁਣ ਲਓ ਜੀਜਾ ਜੀ।
ਸੁਣਾਓ ਸੁਣਾਓ।
ਸਾਡੀ ਕੁੜੀਆਂ ਦੀ ਵੀ ਡਿਮਾਂਡਾਂ ਹੁੰਦੀਆਂ ਨੇ।
ਤੁਹਾਡੀਆਂ ਹੀ ਡਿਮਾਂਡਾਂ ਹੁੰਦੀਆਂ, ਸਾਡੀਆਂ ਤਾਂ ਕਿਹੜੀਆਂ ਡਿਮਾਂਡਾਂ ਨੇ।
ਆ ਮੇਰੀਆਂ ਭੈਣਾਂ ਜਿਹੜੀਆਂ ਪਿੱਛੇ ਬੈਠੀਆਂ ਨੇ, ਅੱਜ ਉਹਨਾਂ ਨੂੰ ਉਹ ਪਿੱਛੇ ਬਿਠਾਤਾ। ਸੁਣ ਰਹੇ ਆ ਨਾ ਉੱਥੇ?
ਵੋਟਾਂ ਥੋੜੀਆਂ ਉਹਨਾਂ ਦੀਆਂ, ਵੋਟਾਂ ਥੋੜੀਆਂ ਤੇਰੀਆਂ ਅੱਜ, ਹਿਸਾਬ ਨਾਲ ਗੱਲ ਕਰੀਂ, ਬਾਰਡਰ ਏਰੀਏ 'ਚ ਆਪਾਂ।
ਇੱਕ ਵਾਰੀ ਮੇਰੀਆਂ ਭੈਣਾਂ ਜ਼ੋਰਦਾਰ ਤਾੜੀ ਲਾ ਦਿਓ ਜੇ ਚੰਗਾ ਲੱਗ ਰਿਹਾ ਤੁਹਾਨੂੰ। ਲੰਗਰ ਪਾਣੀ ਛਕ ਲਿਆ ਨਾ, ਮੈਨੂੰ ਆਈ ਨਹੀਂ ਤਾੜੀਆਂ ਦੀ ਆਵਾਜ਼।
ਇਹ ਤਾਂ ਤਖਤ ਪਲਟ ਦੇ ਨਾ, ਇੰਨੀਆਂ ਕਿ ਵੀ ਜਿੰਨੀਆਂ ਕੁ ਬੈਠੀਆਂ ਉਹਨਾਂ ਨੇ ਪਿੱਛੇ ਤਾਂ ਬਿਠਾਇਆ ਵੀ ਥੋੜਾ ਮੋਟਾ ਨਾ ਮਾੜਾ ਮੋਟਾ ਚੁਗਲੀਆਂ ਚਗਲੀਆਂ ਵੀ ਹੋ ਜਾਂਦੀਆਂ, ਕਿਉਂਕਿ ਤੁਹਾਡੇ ਹਾਜ਼ਮੇ ਤਾਂ ਆਉਂਦੀ ਨਹੀਂ ਰੋਟੀ ਉਹਨਾਂ ਚਿਰ ਜਿੰਨਾ ਚਿਰ ਦੋ ਚਾਰ ਤੁਸੀਂ ਮੇਲਿਆਂ ਜਾ ਕੇ ਇੱਧਰ ਉੱਧਰ ਦੀਆਂ ਗੱਲਾਂ ਨਾ ਕਰੋ। ਆ ਸਾਡੇ ਵਾਲਾ ਤਾਂ ਤਬਕਾ ਸਾਰਾ ਬੈਠੇ ਨੇ, ਇਹਨਾਂ ਨੇ ਤਾਂ ਇੱਧਰ ਨੂੰ ਝਾਕੀ ਜਾਣਾ, ਕੁਛ ਤੇਰੇ ਵੱਲ ਝਾਕੀ ਜਾਣਾ, ਕੁਛ ਮੇਰੇ ਵੱਲ ਝਾਕੀ ਜਾਣਾ। ਉਹਨਾਂ ਨੇ ਫਿਰ ਨਾਲ ਨਾਲ ਮਾੜਾ ਮੋਟਾ ਆਪਦਾ ਪ੍ਰੋਗਰਾਮ ਵੀ ਸੈੱਟ ਕਰਨਾ ਹੁੰਦਾ। ਹਾਂਜੀ।
ਹੋ ਮੇਰੀਆਂ ਸਹੇਲੀਆਂ ਨੇ ਜੀਜਾ ਤਿੰਨ ਚਾਰ, ਸਾਰੇ ਦੀਆਂ ਸਾਰੀਆਂ ਵਿਆਹੀਆਂ ਨੇ ਵੇ ਬਾਹਰ, ਸਾਰੇ ਦੀਆਂ ਸਾਰੀਆਂ ਵਿਆਹੀਆਂ ਨੇ ਵੇ ਬਾਹਰ। ਹੋ ਲੌਂਗੀ ਉੱਤੇ ਚੱਲਦੇ ਉਹਨਾਂ ਦੇ ਘਰ ਵਾਲੇ, ਸਾਰੀਆਂ ਦੁਖੀ ਨੇ ਬਾਲੀਆਂ। ਗੱਡੀ ਲੋਕਲ ਚਲਾਵੇ ਸ਼ਾਮੀ ਘਰੇ ਆਉਂਦਾ ਹੋਵੇ ਨਾ ਨਾ ਮੇਰੀਆਂ ਡਿਮਾਂਡਾਂ ਨਾ ਕੋਈ ਬਾਲੀਆਂ। ਲੋਕਲ ਚਲਾਵੇ ਸ਼ਾਮੀ ਘਰੇ ਆਉਂਦਾ ਹੋਵੇ ਨਾ ਨਾ, ਲੋਕਲ ਚਲਾਵੇ ਸ਼ਾਮੀ ਘਰੇ ਆਉਂਦਾ ਹੋਵੇ ਨਾ ਨਾ ਮੇਰੀਆਂ ਡਿਮਾਂਡਾਂ ਨਾ ਕੋਈ ਬਾਲੀਆਂ। ਲੰਮਿਆਂ ਰੂਟਾਂ ਤੋਂ ਕਹਿੰਦੇ ਥੱਕੇ ਹਾਰੇ ਆਉਂਦੇ, ਪੈਗ ਪੁੱਗ ਤਾਂ ਇਹਨਾਂ ਦੇ ਲਈ ਆ ਮੈਂ, ਪੈਗ ਤਾਂ ਇਹਨਾਂ ਦੇ ਲਈ ਆ ਮੈਂ।
ਹੋ ਬਿੰਨੋ ਜਣੇ ਖਣੇ ਕੋਲੋਂ ਕਿੱਥੇ ਚੱਲਦੇ ਟਰੱਕ, ਐਵੇਂ ਲੰਡੂਆਂ ਨੇ ਕੀਤਾ ਬਦਨਾਮ ਐ, ਲੰਡੂਆਂ ਨੇ ਕੀਤਾ ਬਦਨਾਮ ਐ।
ਲੰਮਿਆਂ ਰੂਟਾਂ ਤੋਂ ਕਹਿੰਦੇ ਥੱਕੇ ਹਾਰੇ ਆਉਂਦੇ, ਪੈਗ ਪੁੱਗ ਤਾਂ ਇਹਨਾਂ ਦੇ ਲਈ ਆ ਮੈਂ, ਪੈਗ ਤਾਂ ਇਹਨਾਂ ਦੇ ਲਈ ਆ ਮੈਂ।
ਜਣੇ ਖਣੇ ਕੋਲੋਂ ਕਿੱਥੇ ਚੱਲਦੇ ਟਰੱਕ, ਐਵੇਂ ਲੰਡੂਆਂ ਨੇ ਕੀਤਾ ਬਦਨਾਮ ਐ, ਲੰਡੂਆਂ ਨੇ ਕੀਤਾ ਬਦਨਾਮ ਐ। ਰਾਣੀ ਹਾਰ ਲੈ ਦੂ ਤੈਨੂੰ ਇੱਕ ਬੋਲ ਤੇ, ਰਾਣੀ ਹਾਰ ਲੈ ਦੂ ਤੈਨੂੰ ਇੱਕ ਬੋਲ ਤੇ, ਹੋਰਾਂ ਨੇ ਦਵਾਉਣੀਆਂ ਨੀ ਵਾਲੀਆਂ।
ਗੱਡੀ ਲੋਕਲ ਚਲਾਵੇ ਸ਼ਾਮੀ ਘਰੇ ਆਉਂਦਾ ਹੋਵੇ ਨਾ ਨਾ ਮੇਰੀਆਂ ਡਿਮਾਂਡਾਂ ਨਾ ਕੋਈ ਬਾਲੀਆਂ। ਲੋਕਲ ਚਲਾਵੇ ਸ਼ਾਮੀ ਘਰੇ ਆਉਂਦਾ ਹੋਵੇ ਨਾ ਨਾ, ਲੋਕਲ ਚਲਾਵੇ ਸ਼ਾਮੀ ਘਰੇ ਆਉਂਦਾ ਹੋਵੇ ਨਾ ਨਾ ਮੇਰੀਆਂ ਡਿਮਾਂਡਾਂ ਨਾ ਕੋਈ ਬਾਲੀਆਂ।
ਸਰੀ ਵਿੱਚ ਜੱਟ ਦੀ ਟਰਾਂਸਪੋਰਟ ਚੱਲੇ, ਕੰਮ ਗੱਭਰੂ ਦਾ ਦੂਜਾ ਗੀਤਕਾਰੀ ਆ, ਕੰਮ ਗੱਭਰੂ ਦਾ ਦੂਜਾ ਗੀਤਕਾਰੀ ਆ।
ਕਲਾਕਾਰੀ ਤੇ ਡਰਾਈਵਰੀ ਨਾ ਮਹਿਕਮੇ ਚੰਗੇ ਵੇ, ਦੱਸ ਪਾ ਦੇ ਜੇ ਕੋਈ ਹੈਗਾ ਸਰਕਾਰੀਆ, ਪਾ ਦੇ ਜੇ ਕੋਈ ਹੈਗਾ ਸਰਕਾਰੀਆ।
ਸਰੀ ਵਿੱਚ ਜੱਟ ਦੀ ਟਰਾਂਸਪੋਰਟ ਚੱਲੇ, ਕੰਮ ਗੱਭਰੂ ਦਾ ਦੂਜਾ ਗੀਤਕਾਰੀ ਆ, ਕੰਮ ਗੱਭਰੂ ਦਾ ਦੂਜਾ ਗੀਤਕਾਰੀ ਆ।
ਕਲਾਕਾਰੀ ਤੇ ਡਰਾਈਵਰੀ ਨਾ ਮਹਿਕਮੇ ਚੰਗੇ ਵੇ, ਦੱਸ ਪਾ ਦੇ ਜੇ ਕੋਈ ਹੈਗਾ ਸਰਕਾਰੀਆ, ਪਾ ਦੇ ਜੇ ਕੋਈ ਹੈਗਾ ਸਰਕਾਰੀਆ।
ਜੰਗ ਸੰਧੂ ਜੰਗ ਸੰਧੂ ਨਾਮ ਜੱਟ ਦਾ, ਜੰਗ ਸੰਧੂ ਜੰਗ ਸੰਧੂ ਨਾਮ ਜੱਟ, ਮਜੇ ਗੱਭਰੂ ਨਾ ਜ਼ਿੰਦਗੀ ਦੇ ਕੈਸ਼ ਕਰੇਗੀ।
ਅੱਛਾ ਜੀ।
ਉਹ ਮੁੰਡਾ ਕਰਦਾ ਡਰਾਈਵਰੀ ਆ ਸਾਲੀਏ, ਫੁੱਲਾਂ ਵਾਂਗੂ ਰੱਖੂ ਨੀ ਤੂੰ।
ਏ
ਕਰਦਾ ਡਰਾਈਵਰੀ ਆ ਸਾਲੀਏ, ਫੁੱਲਾਂ ਵਾਂਗੂ ਰੱਖੂ। ਉਹ ਮੁੰਡਾ ਕਰਦਾ ਡਰਾਈਵਰੀ ਆ ਸਾਲੀਏ, ਫੁੱਲਾਂ ਵਾਂਗੂ ਰੱਖੂ ਨੀ। ਮੁੰਡਾ ਕਰਦਾ ਡਰਾਈਵਰੀ ਆ ਸਾਲੀਏ, ਫੁੱਲਾਂ ਵਾਂਗੂ ਰੱਖੂ ਨੀ ਤੂੰ ਐਸ਼ ਕਰੇਗੀ।
ਚਲੋ ਮੰਨ ਲੈਣੀ ਆ ਜੀਜਾ ਜੀ।